ਜੇ ਕੋ ਬਚਨ ਕਮਾਵੇ ਸਾਧੂਆਂ ਦਾ ਜੀ, ਕਮਾਵੇ ਸਾਧੂਆਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ। ਜੇ ਕੋਈ ਬਚਨ ਕਮਾਵੇ ਸਾਧੂਆਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ। ਸੋ ਸਾਧ ਸੰਗਤ ਉਹਨਾਂ ਨੇ ਕਮਾਈਆਂ ਕੀਤੀਆਂ। ਅੱਜ ਕਮਾਈਆਂ ਕਰਕੇ ਹੀ ਸਾਧ ਕੀਤਾ ਜਾਂਦਾ ਹੈ, ਕਮਾਈਆਂ ਕਰਕੇ ਹੀ। ਤੇ ਉਹਨਾਂ ਤੋਂ ਬਾਅਦ ਕਿੰਨੇ ਮਹਾਂਪੁਰਖ ਹੋਏ ਨੇ। ਜੇ ਮਹਾਂਪੁਰਖਾਂ ਦੀ ਕਮਾਈ ਤਾਂ ਯਾਦ ਕੀਤਾ ਜਾਂਦਾ ਹੈ। ਅੱਜ ਬੜੇ ਫਿਰਦੇ ਨੇ, ਬੜੀਆਂ ਰੀਸਾਂ ਲਾਉਂਦੇ ਨੇ, ਬੜਾ ਉੱਦਾਂ ਦਾ ਕਰਦੇ ਐ, ਪਰ ਉਹਨਾਂ ਵਰਗੀ ਕਮਾਈ ਕਿਸੇ ਦੀ ਨਹੀਂ ਹੈ, ਨਾ ਹੋ ਸਕਦੀ ਹੈ। ਬਾਜਾ ਬੜੇ ਮੇਰੇ ਵਰਗੇ ਵਜਾਉਂਦੇ ਐ, ਪਰ ਜਿਹੜਾ ਬਾਜਾ ਉਹ ਵਜਾ ਕੇ ਨਹੀਂ ਵੱਜਣਾ ਕਿਸੇ ਤੋਂ। ਜਿਹੜਾ ਪ੍ਰੇਮ ਸਤਿਕਾਰ ਸੰਗਤ ਨਾਲ ਉਹ ਕਰ ਗਏ, ਉਹ ਜਿਹਾ ਪ੍ਰੇਮ ਸਤਿਕਾਰ ਨਹੀਂ ਮਿਲਣਾ ਅੱਜ। ਸੋ ਸਾਧ ਸੰਗਤ ਤੇ ਜਿਹੜੇ ਉਸ ਸਮੇਂ ਦੇ ਸੇਵਾਦਾਰ ਨੇ ਜਾਂ ਉਹਨਾਂ ਦੇ ਪ੍ਰੇਮੀ ਨੇ, ਅੱਜ ਵੀ ਉਹਨਾਂ ਨੂੰ ਯਾਦ ਕਰ ਕਰਕੇ ਰੋਂਦੇ ਨੇ, ਯਾਦ ਕਰ ਕਰਕੇ। ਸੰਤ ਛੋਟੇ ਸੰਤ ਜੀ ਮਹਾਰਾਜ, ਬਾਬਾ ਕਿਸ਼ਨ ਸਿੰਘ ਜੀ ਮਹਾਰਾਜ, ਉਹਨਾਂ ਵਰਗੀ ਸੇਵਾ ਕੌਣ ਕਰ ਲਵੇਗਾ? ਜਥੇਦਾਰ ਮਹਾਰਾਜ ਜੀਆਂ ਵਰਗੀ ਸੇਵਾ ਕੌਣ ਕਰ ਲਵੇਗਾ? ਕੀਰਤਨ ਕੌਣ ਕਰ ਲਵੇਗਾ? ਅਨਪੜ੍ਹ ਹੋ ਕਰਕੇ ਵੀ ਗੁਰੂ ਨਾਨਕ ਦਾ ਹੋਕਾ ਦਿੱਤਾ, ਬਾਣੀ ਦਾ ਹੋਕਾ ਦਿੱਤਾ। ਲੰਗਰਾਂ ਵਾਲੇ ਮਹਾਂਪੁਰਖਾਂ ਵਰਗੀ ਸੇਵਾ ਕੌਣ ਕਰ ਲਵੇਗਾ? ਕੋਈ ਨਹੀਂ ਕਰ ਸਕਦਾ। ਅੱਜ ਰੀਸਾਂ ਬੇਸ਼ੱਕ ਕਰ ਲੈਣ, ਨਹੀਂ ਹੋਣੀ ਉਹਨਾਂ ਦੀ ਰੀਸ। ਸੰਤ ਬਾਬਾ ਤੇਜਾ ਸਿੰਘ ਜੀ ਭੋਰਾ ਸਾਹਿਬ ਵਾਲਿਆਂ ਦੀ ਜਪ ਤਪ ਉਹਨਾਂ ਦਾ ਕੌਣ ਕਰ ਲੇਗਾ? ਉਹਨਾਂ ਦੀ ਰੀਸ ਨਹੀਂ ਕਰ ਸਕਦਾ ਕੋਈ, ਨਹੀਂ ਕਰਦਾ ਕਰ ਸਕਦਾ ਕੋਈ। ਉਹ ਤਾਂ ਉਹੀ ਸਨ, ਉਹਨਾਂ ਵਰਗਾ ਨਹੀਂ ਕੋਈ ਬਣ ਸਕਦਾ। ਸੋ ਉਹਨਾਂ ਦੇ ਚਰਨਾਂ ਤੇ ਨਮਸਕਾਰ ਹੈ। ਮਹਾਰਾਜ ਪਾਸ ਏਸੀ ਬੇਨਤੀ ਕਰਨੀ ਆ, ਹੋ ਕਿਰਪਾਲ ਸੁਆਮੀ ਮੇਰੇ ਸੰਤਾਂ ਸੰਗ ਵਿਹਾਵੈ, ਤੁਧੋਂ ਭੁੱਲੇ ਸੇ ਜਮ ਜਮ ਮਰਦੇ ਫਿਰ ਕਦੇ ਨਾ ਚੂਕਣਾ ਹਾਵੈ। ਧੰਨਵਾਦ ਸਾਰੀ ਸੰਗਤ ਦਾ। ਸੰਤ ਬਾਬਾ ਮਨਜੀਤ।